ਕਹਿੰਦੇ ਕੀ ਨਾਮ ਦਾ ਦਾ? ਆ ਜਾ ਲੈ। ਹਾਂ ਜੀ ਚੱਲ। ਨਾ ਆਇਆ ਕੋਣ ਆਇਆ? ਇਹ ਪੱਤੀ ਬੰਦਿਆ 9 ਮਈ ਦੀ ਕੱਲ ਦੀ ਪੱਤੀ ਬੰਦ ਹੋਈ ਸਾਡੇ ਤਾਰਾ ਖੜ ਜਾਂਦੀਆਂ। ਮਹੀਨਾ ਹੋ ਗਿਆ ਸਾਡੀ ਕੋਈ ਇਥੇ ਸੁਣਨ ਨਹੀਂ ਆਇਆ। ਘੜੀ ਵਾਲਾ ਆਂਦੇ ਨੇ ਤਾਰਾ ਹੀ ਆ ਕੇ ਆਪਣੇ ਕੋ ਕਹੇ ਲੈ ਲੈ ਬਦਲਣ ਦੇ ਆ। ਉਹਨੂੰ ਪੱਤੀ ਚਾਹੀਦੀ ਆ। ਨਹੀਂ ਆਹ ਹੀ ਆਪ ਆਪਣਾ ਤਾਰਾ ਲੈਣਾ ਆ ਪੱਤੀ ਚਾਹੁੰਦੇ ਆ। ਉਹਨੂੰ ਪੱਤੀ ਚਾਹੀਦੀ ਆ। ਨਾਲ ਇਹ ਧਰਨਾ ਲਾਇਆ ਕਿਉਂ ਲਾਇਆ? ਉਹ ਸਰ ਇਸ ਕਰਕੇ ਲਾਇਆ ਵਾ। ਇਸ ਦਿਨ 9 ਵਜੇ ਦੀ ਬੱਤੀ ਬੰਦਿਆ ਤੇ ਕਿਸੇ ਦੇ ਘਰ ਪਾਣੀ ਦਾ ਘੁੱਟ ਨਹੀਂ ਲਿਆ ਤੇ ਸਾਰੀ ਦੁਨੀਆ ਜਿਹੜੀ ਆ ਸਾਡੇ ਮਲੇ ਦੇ ਸਾਰੇ ਲੋਕ ਬਰੇ ਉੱਥੇ ਖੜੇ ਹੋ ਕੇ ਤੰਗ ਨੇ ਉਸ ਕਰਕੇ ਧਰਨਾ ਲਾਇਆ ਗਿਆ ਵਾ ਕਿ ਸਾਡਾ ਬੱਤੀ ਦਾ ਮਸਲਾ ਹੱਲ ਹੋ ਜਾਏ ਕਿੰਨੇ ਮਹੀਨੇ ਦੀ ਬੱਤੀ ਗਈ ਨਾ ਤੂੰ ਦਈਏ ਉਹ ਜੀ ਸਵੇਰੇ 9 ਵਜੇ ਦੀ ਬੱਤੀ ਬੰਦਿਆ ਸਵੇਰੇ 9 ਵਜੇ ਦੀ ਤੇ ਅਜੇ ਤੱਕ ਸਾਡਾ ਕੋਈ ਮਸਲਾ ਨਹੀਂ ਨੀ ਹੱਲ ਹੋਇਆ ਉਹ ਨੰਬਰ ਨਹੀਂ 10 ਜਿਹੜਾ ਬਾਜਰਾ ਕਰਾਉਂਦਾ ਤੇ ਕੀ ਕਹਿੰਦੇ ਇਹ ਬਿਜਲੀ ਉਹ ਜੀ ਜੈ ਸਿੰਘ ਸਾਹਿਬ ਦਾ ਕਹਿਣਾ ਜੀ ਤੁਸੀਂ ਧੰਨਾ ਲਾ ਕੇ ਦੇਖ ਲਓ ਜੈ ਜੈ ਨੂੰ ਫੋਨ ਕੀਤਾ ਤੇ ਤੈਨੂੰ ਕਹਾਣੀ ਸੁਣਾਉਂ। ਉਹਨੇ ਕਿਹਾ ਜੀ ਤੁਸੀਂ ਧੁੰਨਾ ਲਾ ਕੇ ਜੈ ਜੀ ਸਾਹਿਬ ਨੇ ਸਾਰਾ ਕੰਮ ਗਲਤ ਕਰਵਾਇਆ। ਸਰਕਾਰ ਜਿਹੜੀ ਆ ਮੁਫਤ ਦੀ ਬਿਜਲੀ ਦੇ ਰਹੀ। ਜੀ ਦੂਜੇ ਪਾਸੇ ਬਿਜਲੀ ਪੂਰੀ ਨਹੀਂ ਹੋਈ। ਉਹ ਫੜੋ ਦੇਖੋ ਇਹਨਾਂ ਨੇ ਦਿੱਤੀ ਦੇ ਸਾਨੂੰ ਮੁੱਖ ਦੇ ਗਈ ਆ। ਸਾਾਨੂੰ ਕੀ ਫਾਇਦਾ ਹੋਇਆ? ਸਾਨੂੰ ਕੀ ਫਾਇਦਾ ਹੋਇਆ ਜੇ ਸਾਡੇ ਬੱਚੇ ਹੀ ਧੇਰੇ। ਬੱਚੇ ਸਕੂਲਾਂ ਤੋਂ ਲੈ ਕੇ ਕੀ ਭਗਾ ਹੋਇਆ ਸਾਨੂੰ ਇਹ ਨਾਲ ਸਾਨੂੰ ਮੋਲ ਬੱਤੀ ਦੇਦਣਾ ਨੂੰ ਤੇਰੀ ਗਰਮੀ ਬਹੁਤ ਜ਼ਿਆਦਾ ਹੈ ਇੱਕ ਗਰਮੀ ਬਹੁਤ ਜ਼ਿਆਦੀ ਹੈ ਕੀ ਕਰਨ ਬੱਚੇ ਦੇ ਕੰਟ ਕੀ ਨਾਮ ਦਾ ਡਰ ਸਾ ਚਲ ਹਾਂ ਜੀ ਚਲ ਆਇਆ ਕੌਣ ਆਇਆ ਇਹ ਬੱਤੀ ਬੰਦਿਆ ਨਵੇਂ ਦੀ ਕੱਲ ਦੀ ਬੱਤੀ ਬੰਦ ਹੋਈ ਸਾਡੇ ਤਾਰੇ ਖੜ ਜਾਂਦੀਆਂ ਮਹੀਨਾ ਹੋ ਗਿਆ ਸਾਡੀ ਕੋਈ ਤੇ ਸੁਣਨ ਨਹੀਂ ਦਿਆ ਘੜੀ ਮਾਂ ਆਉਂਦੇ ਨੇ ਤਾਰੇ ਹੀ ਆਪ ਆਪਣੇ ਕੋ ਪੈਹੇ ਲੈ ਲੈ ਬਦਲਣ ਦੇ ਆਾਨੂੰ ਬੱਤੀ ਚਾਹੀਦੀ ਆ ਨਹੀਂ ਨਹੀਂ ਆਪ ਆਪਣੇ ਕੋ ਲੈ ਆ ਲੈ ਬੱਤੀ ਕਰਦੇ ਹਾਂ ਇਹ ਕੱਤੀ ਚਾਹੀਦੀ ਨਾ ਨਾਰਾਇਣ ਜੀ ਧਰਨਾ ਲਾਇਆ ਕਿਉਂ ਲਾਇਆ ਸਵੇਰ ਇਸ ਕਰਕੇ ਲਾਇਆ ਵਾ ਇਹ ਸਵੇਰੇ 9 ਵਜੇ ਦੀ ਬੱਤੀ ਬੰਦਿਆ ਕਿ ਕਿਸੇ ਦੇ ਘਰ ਪਾਣੀ ਦਾ ਘੁੱਟ ਨਹੀਂ ਲਾ ਤੇ ਸਾਰੀ ਦੁਨੀਆ ਜਿਹੜੀ ਆ ਸਾਡੇ ਮਹੱਲੇ ਦੇ ਸਾਰੇ ਲੋਕ ਬਰੇ ਉੱਥੇ ਖੜੇ ਹੋਣ ਕੰਗਲ ਇਸ ਕਰਕੇ ਧਰਨਾ ਲਾਇਆ ਗਿਆ ਵਾ ਕਿ ਸਾਡਾ ਬੱਤੀ ਦਾ ਮਸਲਾ ਹੱਲ ਹੋ ਜਾ ਕਿੰਨੇ ਵਜੇ ਦੀ ਬੱਤੀ ਗਈ ਨਾ ਕਦੋਂ ਗਈ ਇਹ ਜੀ ਸਵੇਰੇ 9 ਵਜੇ ਦੀ ਬੱਤੀ ਬੰਦਿਆ ਸਵੇਰੇ 9 ਵਜੇ ਦੀ ਤੇ ਅਜੇ ਤੱਕ ਸਾਡਾ ਕੋਈ ਮਸਲਾ ਨਹੀਂ ਹੱਲ ਹੋਇਆ ਉਹ ਪਿੰਡ ਦਾ ਸਾਰਾ ਬਾਜਰਾ ਕਨਵਾ ਕੀ ਕਹਿੰਦੇ ਇਹ ਬਿਜਲੀ ਉਹ ਜੈ ਸਿੰਘ ਸਾਹਿਬ ਦਾ ਕਹਿਣਾ ਜੀ ਤੁਸੀਂ ਧੰਨਾ ਲਾ ਕੇ ਦੇਖ ਲਓ ਇਹ ਜੈ ਜੈ ਨੂੰ ਫੋਨ ਕੀਤਾ ਨਾ ਤੈਨੂੰ ਕਹਾ ਦਿੱਤੀ ਆ ਉਹਨੇ ਕਿਹਾ ਜੀ ਤੁਸੀਂ ਧੰਨਾ ਲਾ ਕੇ ਜੈ ਸਿੰਘ ਸਾਹਿਬ ਨੇ ਸਾਰਾ ਕੰਮ ਗਲਤ ਕਰਾਇਆ ਸਰਕਾਰ ਜਿਹੜੀ ਆ ਮੁਫਤ ਦੀ ਬਿਜਲੀ ਦੇ ਰਹੀ ਜੀ ਦੂਜੇ ਪਾਸੇ ਬਿਜਲੀ ਪੂਰੀ ਨਹੀਂ ਮੂਹ ਉਹ ਸਾਰੇ ਦੇਖੋ ਇਹਨਾਂ ਨੇ ਦਿੱਤੀ ਦੇ ਸਾਨੂੰ ਮੁਫਤ ਦੇ ਰਹੀ ਆ ਖਾਲੇ ਕੀ ਫਾਇਦਾ ਆ ਸਾਨੂੰ ਕੀ ਫਾਇਦਾ ਆ ਜੇ ਸਾਡੇ ਬੱਚੇ ਹੀ ਤੇ ਆਏ ਰਹੇ ਬੱਚੇ ਸਕੂਲੋਂ ਲੱਗੇ ਕੀ ਖਾਗਾ ਹੋਇਆ ਸਾਨੂੰ ਇਹਨਾਂ ਨੂੰ ਸਾਨੂੰ ਮੋਲਬੱਤੀ ਦੇਣਾਂ ਨੂੰ ਤੇਰੀ ਗਰਮੀ ਬਹੁਤ ਜ਼ਿਆਦਾ ਰਹੀ ਤੇ ਗਰਮੀ ਬਹੁਤ ਜ਼ਿਆਦੀ ਹੈ ਕੀ ਕਰਨ ਬੱਚੇ ਤੁਸੀਂ